ਵਕਤ ਬਹੁਤ ਵੱਡੀ ਚੀਜ਼ ਹੈ ਇਹ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਹੈ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਹੰਕਾਰ ਨਹੀਂ ਕਰਨਾ ਚਾਹੀਦਾ ਇਹ ਵਕਤ ਹੈ ਤੁਸੀਂ ਦੇਖ ਲਓ ਕੀ ਕਹਿੰਦਾ ਸੀ ਸੁਖਬੀ ਵਾਦਨ ਰਾਜ ਕਰਾਂਗੇ 25 ਸਾਲ ਅੱਜ 25 ਬੰਦੇ ਹੈ ਨਹੀਂ ਉਹਦੇ ਕੋਲੇ ਅੱਜ 25 ਬੰਦੇ ਹੈ ਨਹੀਂ ਕਿਉਂਕਿ ਹੰਕਾਰ ਕਿਸੇ ਨੂੰ ਕੁਝ ਸਮਝ ਨਹੀਂ ਆਫਸਰ ਸਲੂਟ ਮਾਰ ਕੇ ਖੜੇ ਨੇ ਉਹਦੇ ਵੱਲ ਝੱਕਣਾ ਹੀ ਨਹੀਂ ਇਸੇ ਸਲੂਟ ਦਾ ਜਵਾਬ ਨਹੀਂ ਦੇਣਾ ਕਿਸੇ ਨਾਲ ਹੱਥ ਨਹੀਂ ਮਲਾਉਣਾ ਬੰਦਾ ਹੱਥ ਕੱਢੀ ਖੜਾ ਹੈ ਉਹ ਕਹਿੰਦਾ ਹਾਂ ਠੀਕ ਹੈ ਠੀਕ ਹੈ ਐ ਸਮਝਣ ਲੱਗ ਗਏ ਸੀਗੇ ਪਤ ਨਹੀਂ ਐ ਸੀ ਉਹਨਾਂ ਨੂੰ ਇਹ ਨਹੀਂ ਪਤਾ ਸੀ ਅੱਛਾ ਉਧਰ ਸੈਟਿੰਗ ਹੋ ਗਈ ਸੀ ਦੂਜੇ ਪਾਸੇ ਕਾਂਗਰਸ ਚ ਵੀ 5 ਸਾਲ ਤੂੰ 5 ਸਾਲ ਮੈਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਚੱਲ ਪਿਆ ਕੰਮ ਆਪਣਾ ਵਧੀਆ ਪਰ ਉਹਨਾਂ ਨੂੰ ਪਤਾ ਨਹੀਂ ਸੀ ਨਾ ਹਸਤਾ ਹੋ ਜਲੇ ਮਹਿੰਦਰ ਮਾਟਰ ਦਾ ਮੁੰਡਾ ਵੀ ਆਉ ਹਜੇ ਇੱਕ ਆ ਨਹੀਂ ਪਤਾ ਸੀ ਉਹਨਾਂ ਨੂੰ ਸੋਸੇ ਆ ਕੇ ਸੱਚੇ ਦਿਲੋਂ ਕੰਮ ਕਰ ਰਹੇ ਆਂ ਪੰਜਾਬ ਵਾਸਤੇ ਔਰ ਜਦੋਂ ਮੈਨੂੰ ਇਹ ਬਿਲਕੁਲ ਸੱਚੀ ਗੱਲ ਹੈ ਜਦੋਂ ਮੇਰੀ ਗੱਲ ਹੋਈ ਆ 5 ਤਰੀਕ ਨੂੰ ਗੱਲ ਹੋਈ ਤੇ ਮੇਰੇ ਨਾਲ 4-5 ਦਿਨ ਹੋ ਗਏ 4-5 ਦਿਨ ਹੋ ਰਿਹਾ ਜੇ ਗੱਲ ਹੋਈ ਨੂੰ ਮੈਂ ਉਦੋਂ ਕਿਹਾ ਸੀ ਡਿੰਪੀ ਵੀਰ ਅੱਦੇ ਮਨ ਨਾਲ ਨਹੀਂ ਜੇ ਤੈਨੂੰ ਸੁਖਵੀਰ ਬਾਦਲ ਕਹਿੰਦਾ ਹੈ ਕਿ ਤੈਨੂੰ ਮੈਂ ਮਾਂ ਬਣ ਦਾ ਮਾਨਸਮਾਨ ਦਿੰਨਾ ਤਾਂ ਭਾਵੇਂ ਨਾ ਹੀ ਕੋਈ ਗੱਲ ਨਹੀਂ ਪਰ ਜੇ ਇੱਧਰ ਆਉਣਾ ਹੈ ਤਾਂ 100% ਮਨ ਨਾਲ ਆਈਂ ਉਸ ਤੋਂ ਬਾਅਦ ਫਿਰ ਮੇਰਾ ਕੰਮ ਹੈ ਇੱਜ਼ਤ ਮਾਨ ਦੇਣਾ ਤੈਨੂੰ ਕਿੱਥੇ ਤੱਕ ਪਹੁੰਚਾਉਣਾ ਹੈ ਲੋਕਾਂ ਦੀ ਸੇਵਾ ਕਿੰਨੀ ਕਰਨੀ ਹੈ ਮੇਰਾ ਕੰਮ ਸੋ ਇਹ ਹੈ ਅੱਜ ਦੇਖ ਲਓ ਹੁਣ ਹਾਲਤ ਕੀ ਹੋਈ ਪਈ ਉਹਨਾਂ ਦੀ ਅੱਜ ਕੋਈ ਬਣਨਾ ਮੈਂ ਮੇਰੇ ਬੱਤੀ ਦੰਦਾ ਹੈ ਕਈ ਵਾਰੀ ਨਾ ਮੇਰੀਆਂ ਕਈ ਹੋਈਆਂ ਸੱਚੀਆਂ ਹੋ ਜਾਂਦੀਆਂ ਮੈਂ ਤਾਂ ਘਰ ਦੇ ਵੀ ਕਹਿੰਦੇ ਆ ਨਾ ਬੋਲਿਆ ਕਰ ਐ ਜੇ ਕੁਝ ਕੋ ਸੱਚਾ ਹੋ ਜਾਂਦਾ ਤੇ ਮੈਂ ਨਾ ਮਾਗੀ ਮੇਲੇ ਤੇ ਬਾਸ਼ੰ ਦੇ ਰਿਆ ਸੀ ਮਨਪੀਤ ਬਾਦਲ ਵਾਲੀ ਪਾਰਟੀ ਸੀ 2000 13 ਦੀ ਜਨਵਰੀ ਤਾਂ ਐਂ ਰੋੜਤੀ ਸੀ ਰੈਲੀ ਵਾਲੀ ਜਗਾ ਗੱਡੀਆਂ ਲੰਘੀਆਂ ਓਏ ਓਏ ਲੰਘੀਆਂ ਮੈਂ ਕਿਹਾ ਵੀ ਰੁਕਣਾ ਪੈ ਗਿਆ ਲੋਕ ਝਾਕਣ ਲੱਗ ਪਏ ਕੌਣ ਐ ਕਹਿੰਦੇ ਜੀ ਸੁਖਵੀਰ ਤੇ ਮਜੀਠੀਆ ਨੇ ਰਾਜ ਸੀ ਉਦੋਂ ਮੈਂ ਥੋ ਕਿਤੇ ਨਿਕਲ ਗਿਆ ਮੂੰਹ ਚੋਂ ਮੈਂ ਕੋਈ ਨਹੀਂ ਲੰਘ ਲੈਣ ਦੋ ਉਹ ਦਿਨ ਦੂਰ ਨਹੀਂ ਹੈਗੇ ਜਦੋਂ ਇਹਨਾਂ ਨੂੰ ਗੱਡੀ 'ਚ ਬਿਠਾਉਣ ਵਾਸਤੇ ਬੰਦਾ ਨਹੀਂ ਲੱਭਣਾ ਗੱਡੀ 'ਚ ਬੈਠੀ ਉਹਨਾਂ ਨੂੰ ਅੱਜ ਹਾਲਤ ਹੋਈ ਵੀ ਹੈ ਅੱਜ ਵੀ ਸੁਖਵੀਰ ਵਾਲੇ ਨੇ ਫੋਟੋ ਖਚਾਲੂ ਅਲੱਗਾਂ ਛੱਡੋ ਜੀ ਫੇਸਬੁਕ ਤੇ ਪੈ ਗਈ ਗਾਲਾਂ ਪੈਣਗੀਆਂ ਕੋਈ ਲੋਕ ਕਹਿੰਦੇ ਯਾਰ ਇਹਨਾਂ ਨਾ ਖੜੇ ਹੋ ਤੁਸੀਂ ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮਨ ਮੱਤ ਬੱਜੀ ਪਈ ਐ ਮੈਂ ਦਿੰਪੀ ਹੋਰਾਂ ਦੀ ਇੰਟਰਵਿਊ ਸੁਣ ਰਿਆ ਸੀ ਇਹਨਾਂ ਨੇ ਕਿਹਾ ਵੀ ਮੇਰੇ ਬਾਰੇ ਤਾਂ ਦੱਸੋ ਕੀ ਕਰਨਾ ਕਹਿੰਦੇ ਜੇ ਸਿਆਸਤ ਕਰਨੀ ਆ ਤਲਵੰਡੀ ਸਾਹਿਬ ਕੋ ਚਲਾ ਜਾ ਲੈ ਦੱਸ ਜਿੱਥੇ ਲੋਕ ਬੰਦਾ ਜੰਮਿਆ ਪਲਿਆ ਜਿੱਥੇ ਲੋਕ ਲੋਕਾਂ ਨਾਲ ਉਹਦਾ ਮੋਹ ਪਿਆਰ ਹੈ ਉੱਥੇ ਹੀ ਆਉਂਗਾ ਤਲਵੰਡੀ ਸਾਹਿਬ ਕੋ ਤੇ ਆਹ ਹਾਲਾਤ ਨੇ ਇਹਨਾਂ